ਮੰਡੀ ਦੇ ਪ੍ਰਧਾਨ ਲਈ ਕੀ ਕਹੋਗੇ?
ਪਹਿਲਾਂ ਤਾਂ ਮੈਂ ਜਿਹੜੀ ਅੱਜ ਚੋਣ ਹੋਈ ਆ, ਤੁਸੀਂ ਦੇਖਿਆ ਵੀ ਅ, ਸਰਬਸੰਮਤੀ ਨਾਲ ਚੋਣ ਹੋਈ ਆ, ਮੈਂ ਬਹੁਤ ਬਹੁਤ ਮੁਬਾਰਕਬਾਦ ਸਾਰੇ ਮੇਰੇ ਆੜ੍ਹਤੀ ਵੀਰਾਂ ਨੂੰ ਦੇਣੀ ਚਾਹੂੰਗਾ। ਤੇ ਫਿਰ ਮੈਂ ਉਹ ਤੋਂ ਬਾਅਦ ਮੁਬਾਰਕਬਾਦ ਦਿੰਦਾ ਜਿਹੜੇ ਸਰਪ੍ਰਸਤ ਮੈਂਬਰ ਚੁਣੇ ਗਏ ਤੇ ਅ, ਮੋਹਿਤ ਕੁੰਦਰਾ ਜੀ ਨੂੰ ਜਿਹਨਾਂ ਪ੍ਰਧਾਨ ਚੁਣਿਆ ਗਿਆ, ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਫਿਰ ਦੁਬਾਰਾ ਜੀ ਮੈਂ ਧੰਨਵਾਦ ਕਰਦਾ ਸਾਰੇ ਮੇਰੇ ਆੜ੍ਹਤੀ ਭਰਾਵਾਂ ਦਾ, ਜਿਨ੍ਹਾਂ ਨੇ ਚੋਣ ਵੀ ਸੰਮਤੀ ਨਾਲ ਕੀਤੀ ਹੈ। ਤੇ ਆਪਾਂ ਨੂੰ ਪਤਾ ਵੀ ਪਿਛਲੇ ਟਾਈਮ ਦੇ ਵਿੱਚ ਯੂਨੀਅਨ ਵੀ ਸ਼ਾਇਦ ਦੋ ਬਣ ਗਈ ਸੀ, ਉਹ ਏਕਤਾ ਦਾ ਸਬੂਤ ਦਿੰਦੇ ਹੋਏ ਸਾਰੇ ਫਿਰ ਇਕੱਠੇ ਹੋਏ ਨੇ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸਾਡੇ ਬਹੁਤ ਹੀ ਸਤਿਕਾਰਯੋਗ ਸੱਚਾ ਸੌਦਾ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ, ਜਿੰਨੇ ਵੀ ਸਾਡੇ ਸਰਪ੍ਰਸਤ ਨੇ, ਮੌਜੂਦਾ, ਸਾਬਕਾ, ਮੈਂ ਇਕੱਲੇ ਇਕੱਲੇ ਸਾਡੇ ਆੜ੍ਹਤੀ ਭਾਈਚਾਰੇ ਦੇ ਇਕੱਲੇ ਇਕੱਲੇ ਆੜ੍ਹਤੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ। ਔਰ ਮੈਂ ਇਹ ਵਾਅਦਾ ਕਰਦਾ ਕਿ ਮੈਂ ਆਪਣੇ ਵੱਲੋਂ ਹਰ ਕੋਸ਼ਿਸ਼ ਕਰੂੰਗਾ ਕਿ ਜੋ ਸਾਡੀ ਭਾਈਚਾਰਕ ਸਾਂਝ ਆ, ਅਸੀਂ ਇਸ ਨੂੰ ਬਰਕਰਾਰ ਰੱਖਦੇ ਹੋਏ ਸਾਡੀ ਮੰਡੀ ਨੂੰ ਬੁਲੰਦੀਆਂ ਤੇ ਲੈ ਕੇ ਜਾਈਏ।
ਕਿਸਾਨਾਂ ਦੇ ਸੌਰੀ, ਆੜ੍ਹਤੀ ਹਿੱਤਾਂ ਲਈ ਕੀ ਕੀ ਕੰਮ ਕੀਤੇ ਨੇ, ਜਿਹੜੀਆਂ ਮੁਸ਼ਕਲਾਂ?
ਇਹ ਤਾਂ ਜੀ ਨੌ ਮਾਸ ਦਾ ਰਿਸ਼ਤਾ, ਇਹਦਾ ਅਲੱਗ ਹੋਣਾ ਨਹੀਂ। ਸੋ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਕਿ ਰਿਸ਼ਤੇ ਨੂੰ ਅਸੀਂ ਹੋਰ ਬਿਹਤਰ ਬਣਾਈਏ।
ਠੀਕ।